ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਬੁਰਜ ਦੇਵਾ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਸਿਰਫ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਦੇਵਾ ਸਿੰਘ, ਮਰਾਣਾ ਪਿੰਡ ਬਿਲਕੁਲ ਲਾਗੇ ਆ ਤੇ ਵੀਰ ਹਰਜੀਤ ਸਿੰਘ ਉਹਨਾਂ ਦੇ ਘਰ ਆਏ ਆ। ਦੋਸਤੋ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਇਸ ਘਰੋਂ। ਸੋ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਤਿੰਨ ਦਿਖਾਉਣੇ ਆ। ਦੋ ਵਹਿੜਾਂ ਦਿਖਾਵਾਂਗੇ ਦੋਸਤੋ, ਬਿਲਕੁਲ ਵੈਸੇ ਪਸ਼ੂ ਸਾਰੇ ਸੂਏ ਸਵਾਏ ਆ। ਦੋ ਵਹਿੜਾਂ ਜਿਹੜੀਆਂ ਬਗੈਰ ਬੱਚੇ ਤੋਂ ਆ ਤੇ ਇੱਕ ਵਹਿੜ ਜਿਹੜੀ ਸ਼ਾਹੀਵਾਲ ਆ ਅੰਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਪ੍ਰੋਪਰ ਨਾਲ ਬੱਚਾ ਵੀ ਤੁਹਾਨੂੰ ਦਿਖਾਵਾਂਗੇ, ਇਸ ਵਕਤ ਕਿੰਨੇ ਦੁੱਧ ਤੇ ਕਿੰਨੇ ਮਿਲਕ ਤੇ ਚੱਲ ਰਹੇ ਨੇ ਇਹ ਪਸ਼ੂ ਤਿੰਨੇ। ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਜ ਤਰੀਕ ਤੁਸੀਂ ਇੱਕ ਵਾਰੀ ਨੋਟ ਕਰ ਲਓ, ਚੌਵੀ ਜਨਵਰੀ ਦਾ ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਵਜੇ ਦਾ। ਸੋ ਚਵਾਈ ਦਾ ਸਮਾਂ ਹੈ। ਸੋ ਜਿੰਨੇ ਕੁ ਪਸ਼ੂ ਬਣੇ ਥਣੇ ਆ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਹੈ ਜੀ। ਤੇ ਬਾਕੀ ਪ੍ਰੋਪਰ ਡਿਟੇਲ ਵੇਖਣ ਦੇ ਲਈ, ਸੁਣਨ ਦੇ ਲਈ ਤੁਸੀਂ ਐਂਡ ਦੇ ਐਂਡ ਤੱਕ ਜਿਹੜਾ ਵੀਡੀਓ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਹਰਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਹਰਜੀਤ, ਠੀਕ ਠਾਕ ਵੀਰੇ?
ਚੜ੍ਹਦੀ ਕਲਾ, ਠੀਕ ਠਾਕ। ਹਾਂ ਵਧੀਆ, ਕਿਰਪਾ ਗੁਰੂ ਮਹਾਰਾਜ ਦੀ। ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਰਜੀਤ ਵੀਰੇ, ਸਤਿ ਸ੍ਰੀ ਅਕਾਲ ਵੀਰ। ਹਰਜੀਤ, ਉਦਾਂ ਵੀ ਮੈਨੂੰ ਲੱਗਦਾ ਮਿੰਟਾਂ ਸਕਿੰਟਾਂ ਵਾਲੀ ਖੇਡ ਹੀ ਆ।
ਸੰਧੂ ਸਾਹਿਬ ਪੰਦਰਾਂ ਕੁ ਮਿੰਟ ਲੱਗੇ ਆ ਤੇ ਮਾਲ ਲੱਭਾ ਹੀ ਨਹੀਂ ਆ, ਪਤਾ ਨਹੀਂ ਦਰਿਆ ਦੇ ਨੇੜੇ ਕਰਕੇ ਖਰੇ ਪਤਾ ਨਹੀਂ ਲੱਗਾ।
ਅੱਛਾ ਜੀ। ਅੱਛਾ, ਤਾਂ ਕਰਕੇ ਵਿਕਰੀ ਆ ਗਿਆ ਛੇਤੀ।
ਹਾਂਜੀ ਹਾਂਜੀ ਹਾਂਜੀ
ਬਾਕੀ ਚਲੋ ਭਾ ਪਤਾ ਜੈ ਸੀਗਾ,
ਹਾਂਜੀ ਭਾਵ ਰਾਜਾ ਜੀ, ਅੱਜ ਵੀ ਵੀਰੋ ਇੱਕ ਆਪਣੇ ਫੋਨ ਲਾਉਣ ਡਿਆ ਕਿ ਵੀਰੋ ਪਹਿਲੇ ਨਾਲ ਦੀਆਂ ਝੋਟੀਆਂ ਸਾਨੂੰ ਜੇ ਲੱਭਦੀਆਂ ਨਾ ਕਿਤੇ, ਮੇਰਾ ਅਸੀਂ ਵੇਟ ਕਰ ਲਾਂਗੇ, ਸਾਨੂੰ ਲੱਭ ਕੇ ਲਿਆ ਦੇ।
ਲਿਆ ਦੇ।
ਪਰ ਸੰਧੂ ਸਾਹਿਬ ਗਾੜੀ ਭਾ ਨਹੀਂ ਹੋ ਰਹਿ ਗਏ।
ਬਿਲਕੁਲ ਜੀ ਬਿਲਕੁਲ, ਲੈਣ ਜਾਈਏ ਤੇ ਉਹ ਗੱਲਬਾਤ ਨਹੀਂ ਉੱਡੀ।
ਹਾਂਜੀ ਹਾਂਜੀ, ਉਹ ਗੱਲਬਾਤ ਹੈ ਨਹੀਂ। ਹਾਂਜੀ ਹਾਂਜੀ
ਆ ਜਾਂਦਾ ਪਸ਼ੂ, ਲੱਭ ਜਾਂਦਾ ਟਾਵਾਂ ਟਾਲਾ, ਜਦੋਂ ਆ ਜਾਂਦਾ ਤੇ ਆਪਾਂ ਉਹ ਭਾਅ ਵਰਤਾ ਦਾ ਮਾਰਜਨ ਰੱਖ ਕੇ ਸਾਂਝਾ ਕਰ ਦਈਦਾ।
ਹਾਂਜੀ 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 ਵੀਰ ਜੀ।
ਹਰਜੀਤ, ਅੱਜ ਤਿੰਨ ਵਹਿੜਾਂ ਨੇ ਤੇ ਦੋ ਵਹਿੜਾਂ ਤੁਸੀਂ ਦੱਸਿਆ ਵੀ ਬਗੈਰ ਬੱਚੇ ਤੋਂ ਆ।
ਸੰਧੂ ਸਾਹਿਬ ਪਰਲੀਆਂ ਦੋ ਬਿਨ ਬੱਚੇ ਤੋਂ ਆ ਤੇ ਇਹ ਜਿਹੜੀ ਸ਼ਾਹੀਵਾਲ ਨੂੰ ਅੱਜ ਪੰਜਵਾਂ, ਅੱਜ ਛੇਵਾਂ ਦਿਨ ਆ ਸੂਈ ਨੂੰ ਜੀ।
ਓਕੇ, ਅੱਜ ਛੇਵਾਂ ਦਿਨ ਆ, ਠੀਕ ਆ।
ਹਾਂਜੀ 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 ਹਾਂਜੀ
ਸ਼ੁਰੂਆਤ ਹਰਜੀਤ ਇੱਥੋਂ ਕਰ ਲੈਂਦੇ ਆਪਾਂ। ਸ਼ਾਹੀਵਾਲ ਅੰਗ ਦੇ ਵਿੱਚ ਵਹਿੜ ਆ, ਅੱਜ ਛੇਆਂ ਦਿਨਾਂ ਦੀ ਸੂਈ ਆ ਤੇ ਸੂਆ ਕਿੰਨਵਾਂ ਵੀਰ?
ਹਾਂਜੀ ਹਾਂਜੀ। ਸੰਧੂ ਸਾਹਿਬ ਦੂਜਾ ਸੂਆ ਸੂਈ ਆ ਤੇ ਠੰਡੀ ਧੀਰੀ ਕਰਮਾਂ ਵਾਲੀ ਪੂਰੀ ਫੁੱਲ ਆ।
ਓਕੇ,
ਕਈ ਕਈ ਵੀਰ ਸਿੰਗ ਸੁੰਗ ਵੇਖ ਕੇ ਆਖਣ ਵੀ ਸ਼ਾਇਦ ਕਿੱਦਾਂ ਵੀ ਆ, ਕੋਈ ਗੱਲਬਾਤ ਨਹੀਂ ਸੰਧੂ ਸਾਹਿਬ, ਜਿੱਦਾਂ ਮਰਜ਼ੀ ਕੋਈ ਥੱਲੇ ਬਹਿ ਜੇ, ਕੁੱਤੇ ਬਹਿ ਜੇ, ਠਾਂ ਦੀ ਲੰਘ ਜੇ, ਤਾਂ ਦੀ ਲੰਘ ਜੇ, ਕੋਈ ਚੱਕਰ ਹੀ ਨਹੀਂ ਜੋ, ਤੇ ਨਾ ਕੋਈ ਸਿੰਗਾਂ ਦਾ ਵਿਚਾਰੀ ਨੂੰ ਲੈ, ਕੋਈ ਗੱਲਬਾਤ ਨਹੀਂ ਆ।
ਹਾਂ ਹੂੰ ਬਿਲਕੁਲ। ਅਹ ਵੀ ਇਹ ਉਹ ਗੱਲ ਨਹੀਂ ਵੀ ਵੀ ਸਿੰਘ ਹੈਗੇ ਕੋਈ ਡਰਨ ਦੀ ਲੋੜ ਆ, ਕੋਈ ਠੰਡੀ ਧੀਰੀ ਆ।
ਹਾਂ ਸੰਧੂ ਸਾਹਿਬ ਕੋਈ ਚੱਕਰ ਨਹੀਂ, ਭਾਵੇਂ ਜਵਾਕ ਫੜੀ ਫਿਰੇ।
ਤੇ ਦੁੱਧ ਕਿੰਨੇ ਤੇ ਚੱਲਣ ਡਈ ਆ?
ਇਹ ਸੰਧੂ ਸਾਹਿਬ ਅੱਜ ਛੇਆਂ ਦਿਨਾਂ ਦੀ ਮਗਰ ਵੱਛੀ ਜੇ, ਛੇਆਂ ਦਿਨਾਂ ਦੀ ਸੂਈ ਥੱਲੇ ਕੋਈ ਮੇਰਾ ਵੀਰ ਪੰਦਰਾਂ ਲੀਟਰ ਸੋਲਾਂ ਲੀਟਰ ਦੁੱਧ ਹੋਊਗਾ ਬੱਚੇ ਸਣੇ, ਚੌਦਾਂ ਲੀਟਰ ਦੇ ਕੋਈ ਲੀਟਰ ਮਾਰ ਲਏ ਆਪਣੇ ਘਰ ਆ ਕੇ ਤਿੰਨਾਂ ਥਾਣਾ ਚੋਂ ਹੀ।
ਹਾਂ, ਪੰਦਰਾਂ ਸੋਲਾਂ, ਠੀਕ ਆ ਠੀਕ ਆ।
ਹਾਂਜੀ
ਹਰਜੀਤ ਵੀਰੇ, ਇੱਕ ਵਾਰੀ ਖੋਲ ਕੇ ਮਾੜਾ ਦਰਸ਼ਨ ਕਰਾਈਏ ਤੋਰ ਕੇ। ਲਓ ਵੀ, ਚੌਦਾਂ ਲੀਟਰ ਉਹ ਭਰਾਵਾਂ ਦੇ ਲਈ ਆ ਵੀ ਜਿਨ੍ਹਾਂ ਨੇ ਆਨਲਾਈਨ ਸੌਦਾ ਕਰਨਾ, ਠੀਕ ਆ ਜੀ। ਹੋਵੇ ਨਾ ਹੋਵੇ ਤੇ ਚੌਦਾਂ ਲੀਟਰ, ਪੰਦਰਾਂ ਪੰਦਰਾਂ ਸੋਲਾਂ ਲੀਟਰ ਤੇ ਚੱਲਣ ਡਈ ਆ। ਸੋ ਚੌਦਾਂ ਲੀਟਰ ਉਹ ਭਰਾ ਮੇਰਾ ਮੰਨ ਕੇ ਸੌਦਾ ਕਰਿਓ ਵੀ ਜਿਹਨੇ ਆਨਲਾਈਨ ਸੌਦਾ ਕਰਨਾ, ਠੀਕ ਆ ਜੀ। ਹਵਾਨੇ ਚੱਡੇ ਤੋਂ ਵੈਸੇ ਦੱਖ ਦੁੱਖ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ, ਠੀਕ ਆ। ਤੇ ਬਿਲਕੁਲ ਜੇ ਆਪਾਂ ਗੱਲ ਕਰੀਏ ਵੀ ਡਾਰਕ ਰੈੱਡ ਕਲਰ ਦੇ ਵਿੱਚ ਵੀ ਮੋਸਟਲੀ ਆਪਾਂ ਕਹਿ ਲੈਂਦੇ ਆ, ਤੇ ਜਿੱਦਾਂ ਕਿ ਸ਼ਾਹੀਵਾਲ ਦਾ ਓਰੀਜਨਲ ਕਲਰ ਆ, ਠੀਕ ਆ ਜੀ। ਸੋ ਸਪੇਸ ਵਾਟ ਐਸੀ ਤਰ੍ਹਾਂ ਦੀ ਚੰਗੀ ਆ। ਸੋ ਬੱਚੇ ਦੇ ਇੱਕ ਵਾਰੀ ਆਪਾਂ ਤੁਹਾਨੂੰ ਸਿੱਧੀ ਲੈ ਕੇ ਜਾਂਦੇ ਆ, ਠੀਕ ਹੈ ਜੀ। ਬੱਚਾ ਪ੍ਰੋਪਰ ਤੁਸੀਂ ਦੇਖ ਲਿਓ ਜੀ। ਸੋ ਚੌਦਾਂ ਕਿਲੋ
ਸੰਧੂ ਸਾਹਿਬ ਵੱਛੀ ਬੜੀ ਪਿਆਰੀ ਆ, ਮਗਰ ਵੱਛੀ ਯਾਰ ਹੈ ਬਹੁਤ ਪਿਆਰੀ ਕਰਮਾਂ ਵਾਲੀ।
ਆ, ਠੀਕ ਹੈ ਜੀ। ਹਰਜੀਤ, ਬਾਕੀ ਚਵਾਈ ਚ ਵੀ ਬੰਗਾ ਜੂੜ ਜੜ ਪਾਉਂਦੇ ਕਿ ਨਹੀਂ?
ਹਾਂਜੀ ਸੰਧੂ ਸਾਹਿਬ, ਮਗਲੀਆਂ ਲੱਤਾਂ ਆਪਣਾ ਕੀ ਕਹਿੰਦੇ ਆ, ਮਗਰਲੇ ਬੰਨੇ ਥੱਲੇ ਜੀ ਵੰਗਾ ਪਾ ਲਈਦਾ।
ਆ ਠੀਕ ਹੈ ਜੀ, ਲੱਤਾਂ ਨੂੰ ਪਾ ਲਈਦਾ।
ਹਾਂਜੀ ਹਾਂਜੀ
ਲਓ ਜੀ, ਆ ਵੱਛੀ ਇਹਦੇ ਮਗਰ, ਠੀਕ ਹੈ ਜੀ। ਸੋ ਨੜੂਆ ਨਾਲ ਆ ਬੱਚੇ ਦੇ। ਅੱਜ ਵੈਸੇ ਛੇਵਾਂ ਦਿਨ ਆ, ਫਿਰ ਵੀ ਜਿਹੜਾ ਦੋਸਤੋ ਨੜੂਆ ਤੁਹਾਨੂੰ ਨਜ਼ਰ ਨਾਲ ਆ ਜਾਊਗਾ।
ਸੰਧੂ ਸਾਹਿਬ, ਛੇਆਂ ਦਿਨਾਂ ਦੀ ਥੱਲੇ ਸੋਲਾਂ ਲੀਟਰ ਦੁੱਧ ਆ ਬੱਚੇ ਦਾ ਪਾ ਕੇ।
ਹੂੰ ਹੂੰ ਹੂੰ।
ਇਹ ਕੋਈ ਮਤਲਬ ਅਠਾਰਾਂ ਵੀਹ ਤੋਂ ਪਲੱਸ ਚੱਲਣ ਵਾਲੀ ਆ ਜੇ ਕੋਈ ਚੰਗੀ ਸੇਵਾ ਰਹਿ ਗਈ ਤੇ।
ਠੀਕ ਹੈ ਜੀ। ਆਹ ਦੇਖੋ ਜੀ, ਐਨ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਹੈ ਜੀ।
ਜਿੱਦਾਂ ਮਰਜ਼ੀ ਸੰਧੂ ਸਾਹਿਬ ਬਈ ਜਾਵੇ, ਬਾਕੀ ਮੋਟੀ ਧਾਰ ਜੋ, ਕੋਈ ਥਣ ਵੱਧ ਘੱਟ ਨਹੀਂ ਜੇ, ਕੋਈ ਭੂਰ ਛੱਟਾ ਨਹੀਂ ਜੇ।
ਆ ਆ ਆ ਬਿਲਕੁਲ
ਹਾਂ, ਪ੍ਰੋਪਰ ਤਸੱਲੀ ਕਰਨ ਵੀਰ ਭਰਾ ਕੇ।
ਠੀਕ ਆ। ਹਰਜੀਤ, ਦਾ ਮੁੱਲ ਕੀ ਕਰਦਾ, ਦਵਾਂਗੇ ਕਿੰਨੇ ਦੀ ਹੈ?
ਸੰਧੂ ਸਾਹਿਬ ਜਿੱਦਾਂ ਦੀ ਇਹ ਵਹਿੜ ਆ, ਮੁੱਲ ਭਾਵੇਂ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਵਿਕਦੀਆਂ ਵਾ, ਪਰ ਆਪਣੇ ਮੁੱਲ ਹੁੰਦੇ ਆ ਵੀ ਉੜਦੀਆਂ ਵਾਲਾ ਕੰਮ ਹੀ।
ਆ ਹਾਂ ਆ ਬਿਲਕੁਲ ਜਾਇਜ਼ ਜਾਇਜ਼।
ਸੰਧੂ ਸਾਹਿਬ ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਇਹਦਾ।
ਪਚਵੰਜਾ ਚੋਂ, ਠੀਕ ਆ ਜੀ।
ਹਾਂਜੀ,
ਲੈਸ ਕਿੰਨੀ ਹੋ ਜੂ ਮੌਕੇ ਤੇ?
ਬਵੰਜਾ ਹਜ਼ਾਰ ਦੀ ਸੰਧੂ ਸਾਹਿਬ ਉਹ ਤੋਂ ਹੀ ਛੋਟ ਛਾਪਾ ਕਰ ਦਾਂਗੇ, ਬਵੰਜਾ ਦੇ ਛੋਟ ਛਾਪਾ ਕਰ ਦਾਂਗੇ।
ਬਵੰਜਾ ਚੋਂ। ਲਓ ਵੀ ਕਸਰਾ ਕੁਸਰਾ ਕੱਢ ਕੇ ਜਿਹੜਾ ਦੋਸਤੋ ਬਵੰਜਾ ਹਜ਼ਾਰ ਰੇਟ ਰਹੂਗਾ ਇਹਦਾ ਲੈਣ ਦੇਣ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਅਠਾਰਾਂ ਵੀਹ ਲੀਟਰ ਵਾਲੀ ਮੱਝ ਲੈਣੀ ਹੋਵੇ ਨਾ ਤੇ ਕਮ ਤੇ ਕਮ ਦੋ ਲੱਖ ਤੋਂ ਤਾਂ ਚਾਹੀਦਾ।
ਆ ਆ ਬਿਲਕੁਲ,
ਅਠਾਰਾਂ ਵੀਹ ਲੀਟਰ ਦੁੱਧ ਕਰਮਾਂ ਵਾਲੀ ਰਮਾਨ ਨਾਲ ਦੇਣਾ ਵਾ ਤੇ ਦੁੱਧ ਮੱਝਾਂ ਵਰਗਾ, ਤੇ ਮੁੱਲ ਜਿਹੜਾ ਉਹ ਚੌਥਾ ਹਿੱਸਾ।
ਹਾਂ, ਦੁੱਧ ਮੱਝਾਂ ਵਰਗਾ, ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਠੀਕ ਆ। ਸੋ ਭਾਅ ਪੱਤਾ ਜਿਹੜਾ ਦੋਸਤੋ ਬੜਾ ਜਾਇਜ਼ ਆ ਤੇ ਬਵੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ, ਠੀਕ ਆ ਜੀ। ਸੀਲ ਸਾਊ ਆ, ਵੰਗਾ ਰੱਸੀ ਜਿਹੜੀ ਆ ਬਿਲਕੁਲ ਲੱਤਾਂ ਦੇ ਥੱਲੇ ਪੈਂਦੀ ਆ ਕੁੱਚਾਂ ਤੇ, ਠੀਕ ਆ ਜੀ। ਜੂਟ ਰੱਸੀ ਤੁਸੀਂ ਪਾ ਕੇ ਚਵਾਈ ਕਰ ਸਕਦੇ ਜੀ। ਵੱਛੀ ਮਗਰ ਆ। ਇੱਧਰ ਸੈਕਿੰਡ ਨੰਬਰ ਤੇ ਆ ਜਾਵੇ ਹਰਜੀਤ, ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਜਰਸੀ।
ਸੋ ਪਿਓਰ ਫੁੱਲ ਜਰਸੀ ਸੰਧੂ ਸਾਹਿਬ, ਤੇ ਜਰਸੀ ਵੀ ਪੰਜਾਬ ਵਾਲੀ, ਕਿਉਂ ਅੱਗੇ ਆਪਾਂ ਪਾਈ ਇੱਕ ਹਿਮਾਚਲ ਵਾਲੀ, ਉਹਦਾ ਕੱਦ ਆਪਾਂ ਉਸ ਹਿਸਾਬ ਨਾਲ ਦੱਸਿਆ ਸੀ।
ਆਹ ਜਰਸੀ ਵੀ ਪੰਜਾਬ ਵਾਲੀ, ਹਾਂ ਬਿਲਕੁਲ।
ਮੇਰਾ ਵੀਰ ਕੋਈ ਛੋਟੀ ਦਾ ਅੰਦਾਜ਼ਾ ਨਾ ਲਾਵੇ, ਫੁੱਲ ਹਾਈਟ ਦੀ ਆ, ਫੁੱਲ ਵਜਨ ਲੋਡ ਲੋਡ ਵਾਲੀ ਆ।
ਹਾਂ, ਫੁੱਲ ਵੱਡਾ ਕੱਦ ਆ ਕੇ, ਠੀਕ ਆ।
ਹਾਂਜੀ, ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ।
ਦੂਜਾ ਨਾ ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਹਾਂਜੀ, ਇਹਨੂੰ ਸੰਧੂ ਸਾਹਿਬ ਇੱਕ ਮਹੀਨੇ ਤੋਂ ਪੰਜ ਦਿਨ ਅੰਦਰ ਹੀ ਆ, ਮਹੀਨੇ ਦੀ ਗੱਲ ਕਰੀਏ।
ਮਹੀਨੇ ਦੀ ਗੱਲ ਕਰੀਏ ਆਪਾਂ। ਹਾਂ,
ਇਹ ਚੱਕਰ ਕੀ, ਇਹ ਦੋਵੇਂ ਵਹਿੜਾਂ ਆਪਣੇ ਮੇਰੇ ਸੰਧੂ ਸਾਹਿਬ ਕੋ ਆਈਆਂ, ਠੀਕ ਹੈ ਜੀ।
ਅੱਛਾ ਜੀ। ਆ
ਉਹ ਬੰਦਾ ਸਾਡਾ ਵਾ ਕੀ ਕਹਿੰਦੇ ਆ ਮਸਤ ਮੌਲਾ ਘੁੰਮਣ ਫਿਰਨ ਵਾਲਾ, ਉਹਨੂੰ ਨੀ ਆ ਬੰਦ ਜੀ ਚੰਗੀ ਲੱਗਦੀ, ਸਵੇਰੇ ਚੋਲੋ ਸ਼ਾਮੀ ਚੋਲੋ, ਠੀਕ ਹੈ ਜੀ।
ਆ ਹਾਂ ਹਾਂ
ਉਹਨੇ ਇਹ ਕਰਕੇ ਪਹਿਲਾਂ ਦੇ ਲਈਆਂ ਪਾ, ਇਹ ਇਹਨਾਂ ਕੋਲ ਪਹਿਲੇ ਸੂਏ ਦੀ, ਪਹਿਲਾਂ ਵੀ ਪਹਿਲੇ ਸੂਏ ਰਹੀ ਰਿਕੋਰ, ਇਹ ਨਾ ਲੈ ਤੇ ਲਈਆਂ ਆ ਵੀ ਆਪਾਂ ਹੀ ਦਵਾਈ ਉਹਨੂੰ ਪਝੱਤਰ ਹਜ਼ਾਰ ਰੁਪਏ ਦੀ, ਤੇ ਹੁਣ ਜਦੋਂ ਉਹ ਵੱਜਣ ਲੱਗਾ ਤੇ ਉਹ ਛੱਡ ਗਿਆ, ਆਂਦਾ ਵੀ ਮੇਰਾ ਵੀ ਲੈ ਜਾ ਤੇ ਵੇਚ ਦੇ ਇਹਨਾਂ ਨੂੰ।
ਹਾਂ ਆ ਆ। ਹੁਣ ਪਤਾ ਵੀ ਸਾਂਢੂ ਮੇਰਾ ਵਪਾਰੀ ਆ, ਹੈ ਇਹ ਮਰੋੜੀ ਪੱਟੂਗਾ, ਚਲੋ ਵੇਚ ਲੂਗਾ।
ਆਹ ਤੇ ਉਹ ਆਂਦਾ ਵੀ ਮੇਰਾ ਵੀ ਲੈ ਜਾ। ਹਾਂ, ਤੇ ਇਹ ਹੁਣ ਵੇਖ ਕੇ ਤੇ ਦੋ ਉਹਦੇ ਕੋਲ ਹੋਰ ਆ, ਉਹ ਵੀ ਫੜ ਲਿਆਉਣੀਆਂ ਪੈਂਦਾ ਹੀ।
ਹਾਂ। ਅੱਛਾ ਹਰਜੀਤ, ਮਹੀਨੇ ਦੀ ਚਲੋ ਮੰਨ ਕੇ ਕੋਈ ਵੀਰ ਤੁਹਾਡੇ ਨਾਲ ਸੌਦਾ ਕਰ ਲਵੇ ਤੇ ਦੁੱਧ ਕਿੰਨਾ ਚਵਾ ਦੇਗਾ?
ਹਾਂਜੀ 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 ਸੰਧੂ ਸਾਹਿਬ, ਇਸ ਵੇਲੇ ਲੀਟਰਾਂ ਵਾਲਾ ਕੋਈ ਚੌਦਾਂ ਲੀਟਰ ਪੰਦਰਾਂ ਲੀਟਰ ਦੁੱਧ ਹੋਊਗਾ, ਚੌਦਾਂ ਪੰਦਰਾਂ ਲੀਟਰ ਤੇ ਤੇਰਾਂ ਲੀਟਰ ਦੀ ਮੇਰਾ ਵੀਰ ਕੋ ਭਾਵੇਂ ਮੇਰੇ ਘਰ ਧਾਰ ਨਾ ਮਾਰੇ ਤੇ ਚੌਦਾਂ ਪੰਦਰਾਂ ਲੀਟਰ ਕੋ ਭਾਵੇਂ ਦੋ ਟਾਈਮ ਆ ਕੇ ਚੋਲੇ ਮੇਰੇ ਘਰ।
ਚੌਦਾਂ ਪੰਦਰਾਂ ਲੀਟਰ। ਹੂੰ, ਠੀਕ ਆ।
ਹਾਂਜੀ
ਲਓ ਵੀ ਚੌਦਾਂ ਪੰਦਰਾਂ ਹੋ ਸਕਦਾ, ਸਾਢੇ ਚੌਦਾਂ ਹੋ ਸਕਦਾ, ਠੀਕ ਆ ਜੀ। ਚੌਦਾਂ ਦਾ ਤੇਰਾਂ ਨਹੀਂ ਹੁੰਦਾ। ਬਾਕੀ ਇਹ ਕਹਿਣ ਦਾ ਮਤਲਬ ਆ ਕੱਦ ਘਾਟ ਵੱਡਾ, ਪੰਜਾਬ ਵਾਲੀ ਜਰਸੀ ਮੇਰਾ ਭਰਾ ਮੰਨ ਕੇ ਕੋਈ ਵੀ ਸੌਦਾ ਕਰ ਲੇ। ਬੂਥੀ ਪਾਥੀ ਬਿਲਕੁਲ ਛੋਟੀ ਆ, ਛੋਟਾ ਕੰਨ, ਹਾਈਟ ਕੱਦ ਪੂਰੀ ਵੱਡੀ ਆ।
ਹਾਂਜੀ, ਪੂਰੀ ਫੁੱਲ ਵੱਡੀ ਹੈ ਜੀ।
ਆਹ ਦੇਖੋ, ਬਾਕੀ ਭਾਂਡਾ ਭੁੰਡਾ ਕਰੋ ਚੈੱਕ ਮੇਰਾ ਭਰਾ, ਸਫਾਈ ਕਰੋ ਚੈੱਕ, ਠੀਕ ਆ ਜੀ। ਹਵਾਨੇ ਚੱਡੇ ਦੀ ਸਫਾਈ, ਬੇਦਾਗ ਲੇਵਾ, ਚਾਰ ਥਣ, ਪੰਜਵੀਂ ਫੁੱਟ ਤੁਹਾਨੂੰ ਨਜ਼ਰ ਨਹੀਂ ਆਊਗੀ, ਠੀਕ ਆ ਜੀ। ਆਹ ਦੇਖੋ,
ਬਾਕੀ ਸੰਧੂ ਸਾਹਿਬ, ਟੋਣ ਆਪਣਾ ਚੋਣ ਦਾ ਟਾਈਮ ਆਪਣਾ ਹੋਇਆ ਵਾ ਤੇ ਮੇਰਾ ਵੀਰ ਧਾਰ ਨਾ ਧਾਰ ਹਰ ਕਿਸੇ ਡੰਗਰ ਦੀ ਬਰਾਬਰ ਹੋ ਗਈ, ਕਾਨ ਸਾਨ ਕੋਈ ਚੱਡੇ ਹੀ ਨਹੀਂ ਕਿਸੇ ਬੰਨੇ ਵੀ।
ਆਹ ਹੂੰ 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 ਲਓ ਜੀ, ਠੀਕ ਆ ਜੀ। ਸੋ ਸੋਨੇ ਵਰਗਾ ਮਾਲ ਆ ਮੇਰਾ ਭਰਾ, ਜਿੱਦਾਂ ਮਰਜ਼ੀ ਇੱਥੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ। ਤੇ ਬਿਲਕੁਲ ਫਾੜੀ ਵਾਲਾ ਚੱਡਾ ਤੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਤੇ ਖੇਡਣ ਡਈ ਹੈ ਕਰਮਾਂ ਦੀ, ਠੀਕ ਆ ਜੀ। ਤੇ ਮਹੀਨੇ ਕਿਤੋਂ ਪੰਜ ਕੁ ਦਿਨ ਉੱਪਰ ਲਾ ਲਿਓ, ਠੀਕ ਆ ਜੀ, ਮਹੀਨਾ ਮੰਨ ਲਿਓ, ਠੀਕ ਆ ਜੀ, ਕਿਉਂਕਿ ਬਗੈਰ ਬੱਚੇ ਆ, ਬੱਚਾ ਨਹੀਂ ਹੈਗਾ। ਤੇ ਬਾਕੀ ਹੈ ਠੰਡੀ ਧੀਰੀ ਆ, ਮਿਲਦੀ ਮੁਲਦੀ ਬਿਨ ਵੰਗੇ ਰੱਸੀ ਤੋਂ।
ਮੈਂ ਨਾ ਸੰਧੂ ਸਾਹਿਬ ਵੰਗਾ ਆਪਾਂ ਇੱਥੇ ਪਾ ਲਈਦਾ ਵਾ, ਲੱਤ ਛਾਲ ਵਾਲਾ ਕੋਈ ਕੰਮ ਨਹੀਂ, ਕਿਉਂਕਿ ਕਈ ਵੀਰ ਭਰਾ ਆ ਕੇ ਕਹਿੰਦੇ ਯਾਰ ਇਹ ਵੰਗਾ ਨਹੀਂ ਲੈਂਦੀ, ਸਾਡੀਆਂ ਬੀਬੀਆਂ ਡਰਦੀਆਂ ਵਾ, ਇਹਨੂੰ ਪਾਲੋ ਨਾ ਪਾਲੋ ਕੋਈ ਚੱਕਰ ਨਹੀਂ ਆ, ਪਾ ਕੇ ਵੀ ਚੋਲੋਗੇ ਤਾਂ ਵੀ ਨਹੀਂ ਹਿਲਦੀ, ਨਾ ਪਾ ਕੇ ਚੋ ਆਪਣਾ ਚੋਗੇ ਤਾਂ ਵੀ ਨਹੀਂ ਹਿਲਦੀ।
ਚਲੋ ਉਹ ਤਾਂ ਵੈਸੇ ਆਪਾਂ ਟੋਕੇ ਪਸ਼ੂ ਦੀ ਗੱਲ ਕਰਦੇ ਵੀ ਪਾ ਪੂ ਲਈਦਾ ਆ। ਠੀਕ ਆ। ਹਰਜੀਤ ਤਾਂ ਲੈਣ ਦੇਣ ਕੀ ਕਰਦਾ, ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ, ਆਪਾਂ ਜਦੋਂ ਵਪਾਰ ਸ਼ੁਰੂ ਕੀਤਾ, ਪੁਰਾਣੀ ਕੀਤਾ ਸੀ ਕਿ ਬੱਚਾ ਲਾ ਕੇ ਡੰਗਰ ਨਹੀਂ ਵੇਚਣਾ, ਪਿੱਛੋਂ ਆ ਜੇ ਸੌ ਨਹੀਂ ਆ ਜੇ, ਮੇਰੇ ਕੋਲ ਆਈ ਵੀ ਇੱਕ ਨਹੀਂ, ਤੇ ਇਹ ਜੇ ਬੱਚਾ ਲਾ ਕੇ ਵੇਚੀਏ ਤੇ ਪਝੱਤਰ ਦੀ ਵਿਕਦੀ ਆ, ਇਹ ਅੱਜ ਪੰਜਾਹ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਆਪਾਂ, ਪੰਜ ਹਜ਼ਾਰ ਰੁਪਏ ਛੱਡ ਦਾਂਗੇ ਸੰਧੂ ਸਾਹਿਬ, ਪੰਤਾਲੀ ਹਜ਼ਾਰ ਹਾਂ ਨਾਲ ਆ ਜਾਓ।
ਹਾਂਜੀ ਹਾਂਜੀ। ਹਾਂ ਹਾਂ ਪੰਜਾਹ ਚ ਕਿੰਨਾ ਹੋ ਜਾਊਗਾ ਐਂਡ ਤੋਂ ਐਂਡ? ਪੰਤਾਲੀ, ਪੰਤਾਲੀ, ਠੀਕ ਆ।
ਹਾਂਜੀ
ਲਓ ਵੀ ਪੰਤਾਲੀ ਹਜ਼ਾਰ ਦੀ ਦੋਸਤੋ ਇਹ ਵੱਛੀ ਤੁਹਾਨੂੰ ਮਿਲ ਜੂਗੀ, ਵਹਿੜ ਮਿਲ ਜੂਗੀ। ਸੋ ਦੂਜਾ ਨਾ ਬਾਕੀ ਚਿਹਰੇ ਮੋਹਰੇ ਤੋਂ ਉਹ ਜਿਵੇਂ ਹਰਜੀਤ ਦਾ ਆਪਾਂ ਕਹਿ ਦਿੰਦੇ ਨਾ, ਬਾਪੂ ਆਪਣਾ ਕਹਿੰਦਾ ਭਾਊ ਨੋਕ ਸਿੰਘ, ਉਹ ਆਂਹਦਾ ਵੀ ਚਿਹਰੇ ਮੋਹਰੇ ਜੱਜਮੈਂਟ ਕਰ ਲਿਓ ਓਏ, ਇਹ ਪਹਿਲਣ ਵੀ ਹੋ ਸਕਦੀ, ਦੂਜੇ ਵੀ ਹੋ ਸਕਦੀ ਆ, ਜਿਹਦੇ ਜਤਾਈ ਕੋਈ ਨੀ ਗੀ।
ਹਾਂਜੀ, ਹਾਂ ਆਪੇ ਹਿਸਾਬ ਜਿਹਾ ਲਾ ਲਿਆ, ਆਵੇ ਮੁੜ ਕੇ ਐਵੇਂ ਅੰਦਾਜ਼ੇ ਨਾਲ ਦੂਜੇ। ਹਾਂ
ਲਓ ਵੀ ਦੂਜਾ ਨਾ ਵੱਛੀ ਆ ਤੇ ਐਂਡ ਤੋਂ ਐਂਡ ਜਿਹੜੀ ਦੋਸਤੋ ਅੱਜ ਪੰਤਾਲੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਪੰਤਾਲੀ ਹਜ਼ਾਰ ਦੀ।
ਸੰਧੂ ਸਾਹਿਬ, ਇਹਦੇ ਮਗਰ ਬੱਚਾ ਲਾ ਦਈਏ ਜਾਂ ਬੱਚਾ ਇਹਦੇ ਮਗਰ ਹੁੰਦਾ ਤੇ ਪਝੱਤਰ ਹਜ਼ਾਰ ਦੀ ਆ, ਮੇਰਾ ਦੁੱਧ ਵਿਕਣਾ ਕਰਮ ਵਾਲੀ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਚੰਗੀ ਸਾਫ ਸੁਥਰੀ ਆ, ਮੇਰਾ ਭਰਾ ਤਸੱਲੀ ਕਰੋ, ਗੱਲ ਆਪੇ ਮੁੱਕ ਜਾਣੀ ਆ, ਠੀਕ ਆ ਜੀ। ਕੀ ਮਾਲ ਆ, ਕਿੰਨੇ ਕੁ ਰੇਟ ਦਾ, ਕੀ ਭਾਅ ਪੜਤੇ ਦਾ ਪਸ਼ੂ ਆ। ਇੱਧਰ ਹਰਜੀਤ ਇੱਕ ਆਪਣੇ ਕੋਲ ਡੱਬੀ ਆ ਗਈ ਕ੍ਰੋਸ,
ਸੰਧੂ ਸਾਹਿਬ, ਇਹਦਾ ਸਮਝ ਨਹੀਂ ਲੱਗਣ ਡਿਆ ਵੀ ਕਿਹੜੀ ਬਰੀਡ ਆ, ਇੱਥੋਂ ਲੱਕ ਜਦੋਂ ਇਹ ਜਰਸੀ ਲੱਗੀ ਜਾਂਦੀ, ਜੋ ਮੂੰਹ ਤੋਂ ਸ਼ਾਹੀਵਾਲ ਲੱਗੀ ਜਾਂਦੀ, ਇਹ ਮਿਕਸ ਜਿਹਾ ਸਾਰਾ ਹੀ ਕ੍ਰਾਸ ਆ।
ਜਰਸੀ ਐਚ ਐਫ ਦਾ ਕ੍ਰੋਸ ਆ ਵੀਰੇ ਵੀ ਕੋਈ ਸ਼ਾਹੀਵਾਲ ਦਾ ਕ੍ਰੋਸ ਫਿਰ ਮੰਨ ਦੇ ਵਿੱਚ, ਜਾਂ ਮਤਲਬ ਰੰਗ ਪ੍ਰਿੰਟ ਦੀ ਗੱਲ ਕਰਕੇ ਤਾਂ ਐਚ ਐਫ ਦੇ ਵਿੱਚ ਹੀ ਆ, ਕੋਈ ਐਚ ਐਫ ਦਾ ਤੇ ਕੋਈ ਜਰਸੀ ਦਾ, ਕਿਉਂਕਿ ਲੱਕ ਲੁੱਕ ਉੱਚਾ ਨਾ ਪੁੱਠੇ ਤੋਂ ਆ, ਖੜਵੇ ਪੁੱਠੇ 'ਚ, ਤੇ ਇਹ ਕੋਈ ਦੋਸਤੋ ਜਰਸੀ ਦਾ ਤੇ ਕੋਈ ਐਚ ਐਫ ਦਾ ਕ੍ਰੋਸ ਜਿਹਾ ਮੰਨ ਲਿਓ, ਠੀਕ ਆ ਜੀ।
ਹਾਂ ਐਚ ਐਫ ਦੇ ਵਿੱਚ। ਹਾਂਜੀ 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 ਹਾਂਜੀ, ਖੜੇ ਪੁੱਠੇ ਜਾਈ
ਤੇ ਡੱਬੀ ਆ, ਤੇ ਇਹਦਾ ਸੂਆ ਹਰਜੀਤ ਕਿੰਨਵਾਂ ਤੇ ਕਿੰਨੇ ਟਾਈਮ ਦੀ ਸੂਈ ਆ?
ਸੰਧੂ ਸਾਹਿਬ ਤੀਜਾ ਸੂਆ ਸੂਈ ਜੇ, ਕੋਈ ਮੰਨ ਲੈ ਡੇਢ ਦੀ, ਕੋਈ ਮੰਨ ਲੈ ਦੋ ਦੀ, ਕਿਉਂਕਿ ਇਹਦਾ ਨਹੀਂ ਆਪਾਂ ਨੂੰ ਪਤਾ।
ਆ ਆ ਅੱਛਾ ਜੀ,
ਜਿਹਦਾ ਪਤਾ ਆਪਾਂ ਤੁਹਾਨੂੰ ਜ਼ਿਕਰ ਕਰਤਾ ਵੀ ਮਹੀਨੇ ਪੰਜ ਦਿਨ ਅੰਦਰ ਆ।
ਠੀਕ ਆ।
ਇਹਦਾ ਆਪਾਂ ਨੂੰ ਤਾਂ ਨਹੀਂ ਪਤਾ ਵੀ ਆਪਾਂ ਲਿਆਂਦੀ ਆ, ਘਰ ਵਾਲਿਆਂ ਆਪਾਂ ਨੂੰ ਮਹੀਨੇ ਦੀ ਕਹੀ ਆ।
ਆ
ਤੁਸੀਂ ਪੰਦਰਾਂ ਦਿਨ ਉੱਤੇ ਵੀ ਮੰਨ ਲੋਗੇ, ਆਪਾਂ ਨੂੰ ਵੀਰ ਗੁੱਸਾ ਗਿਲਾ ਕੋਈ ਨਹੀਂ, ਆਪਾਂ ਆਪਣੀ ਸਮਝ ਨਾਲ ਲਈ ਆ, ਵੀਰ ਭਰਾ ਨੇ ਆਪਣੀ ਸਮਝ ਨਾਲ ਲੈਣੀ।
ਆ ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਸੰਧੂ ਸਾਹਿਬ ਪੰਦਰਾਂ ਤੋਂ ਬਾਹਰ ਆ, ਪੰਦਰਾਂ ਲੀਟਰ ਕੋਈ ਆ ਕੇ ਲੀਟਰ ਮਾਰੀ ਜਾਵੇ।
ਪੰਦਰਾਂ ਤੋਂ। ਮਤਲਬ ਇੱਕ ਆਪਾਂ ਅੰਦਾਜ਼ਾ ਲਾਉਣੇ ਆ ਵੀ ਐਡੇ ਕੱਦ ਬੁੱਤ ਵਾਲੀ ਵਹਿੜਾ ਦਾ ਵੱਧ ਤੋਂ ਕੋਈ ਅਠਾਰਾਂ ਉੱਨੀ ਅਠਾਰਾਂ ਉੱਨੀ ਜਾਂ ਵੀਹ ਲੀਟਰ ਤੱਕ ਵੀ ਚੋਂਦੀ ਰਹੀ ਹੋਊਗੀ।
ਹਾਂਜੀ, ਚਵਾਉਂਦੀ ਰਹੀ।
ਵੱਧ ਤੋਂ ਦੋ ਮਹੀਨੇ ਮੰਨ ਲੈ, ਕੋਈ ਢਾਈ ਮੰਨ ਲੈ, ਵੀ ਪੰਦਰਾਂ ਕਿਲੋ ਦੁੱਧ ਆ ਤੇ ਅੱਜ ਵੀ ਦੁੱਧ ਚੰਗਾ ਤੇ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਤੀਹ ਲੀਟਰ ਦਿੰਦੀ ਹੋਊਗੀ ਸੱਜਰ, ਹਨਾ, ਕੋਈ ਵੀਹ ਅਠਾਰਾਂ ਵੀਹ ਲੀਟਰ ਦਿੰਦੀ ਹੋਊਗੀ ਵੀ ਕ੍ਰਾਸ ਵਿੱਚ ਆ, ਠੀਕ ਆ ਜੀ।
ਹਾਂ, ਕੋਈ ਮੰਨ ਲੈ ਮੇਰਾ ਵੀਰ ਆਪਾਂ। ਹਾਂ ਹਾਂਜੀ ਹਾਂਜੀ, ਕਿਉਂਕਿ ਕ੍ਰਾਸ ਦੇ ਵਿੱਚ ਆ ਸੰਧੂ ਸਾਹਿਬ, ਇਹ ਫੈਟ ਵਾਲੀ ਆ,
ਬਾਕੀ ਵੀਹ ਲੀਟਰ ਦੋ ਸੌ ਦਿੰਦੀ ਹੋਊਗੀ ਤੇ ਅੱਜ ਵੀ ਜਿਹਦੇ ਥੱਲੇ ਤਕਰੀਬਨ ਪੰਦਰਾਂ ਕਿਲੋ ਦੁੱਧ ਹਾਜ਼ਰ ਆ, ਠੀਕ ਆ।
ਪੰਦਰਾਂ ਲੀਟਰ ਕੋਈ ਤੋਕੜ ਤੇ ਹੈ ਨਹੀਂ ਆ।
ਤੇ ਬਾਹਲੇ ਲੰਬੇ ਸਮੇਂ ਦਾ ਗੇਮ ਨਹੀਂ ਹੈਗੀ, ਬਾਹਲੇ ਲੰਬੇ ਸਮੇਂ ਦੀ ਨਹੀਂ ਹੈਗੀ। ਕੋਈ ਭਰਾ ਕਿਉਂਕਿ ਬਗੈਰ ਬੱਚੇ ਤੋਂ ਉਹਦਾ ਅੰਦਾਜ਼ਾ ਹਰੇਕ ਨੇ ਆਪੋ ਆਪਣਾ ਲਾਉਣਾ ਹੁੰਦਾ ਵੀ ਮਹੀਨਾ ਦੋ ਹੋ ਗਿਆ ਜਾਂ ਢਾਈ ਹੋ ਗਿਆ, ਠੀਕ ਆ। ਸੋ ਪੰਦਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਪੰਦਰਾਂ ਕਿਲੋ ਦਾ ਤੁਸੀਂ ਸੌਦਾ ਕਰਿਓ ਜਿੰਨਾ ਦੁੱਧ ਆ ਉਸ ਬਿਹਾਵ ਤੇ। ਬਾਕੀ ਚੋਣ ਚਾਣ ਦੀ ਚਾਰੇ ਥਣ ਪਾਸ ਭਰਾ।
ਸੰਧੂ ਸਾਹਿਬ ਜੀ ਕੋਈ ਗੱਲਬਾਤ ਹੀ ਨਹੀਂ ਆਦੇ ਆ, ਗਾੜ ਦੇ ਨਾਲ ਗਾਲਾ, ਮਗਰਿਆਂ ਮਗਲਾ, ਮੋਘਿਆਂ ਥਣ ਆਉਂਦੇ ਜੀ।
ਹਾਂ ਹੂੰ
ਜਿੰਨੇ ਡੰਗਰ ਸੰਧੂ ਸਾਹਿਬ ਆਪਾਂ ਤਿੰਨ ਵਿਖਾਏ ਆ, ਤਿੰਨਾਂ ਦੇ ਵਿੱਚੋਂ ਕਿਸੇ ਡੰਗਰ ਦਾ ਥਣ ਵੱਧ ਘੱਟ ਨਹੀਂ ਆ, ਕਿਸੇ ਡੰਗਰ ਦਾ ਕੋਈ ਭੂਰ ਛਟਾ ਨਹੀਂ ਆ।
ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਹੈ ਵਜਨ ਲੋਡ ਵਾਲੀ ਆ ਕਰਮ ਵਾਲੀ।
ਬਿਲਕੁਲ ਜੀ ਬਿਲਕੁਲ। ਲਓ ਜੀ, ਆਹ ਥਣ ਭਾਂਡਾ, ਠੀਕ ਹੈ ਜੀ। ਸੋ ਕੋਈ ਵੀ ਡਿਫੈਕਟਡ ਨਗ ਨਹੀਂ ਹੈਗਾ ਵੀ ਕਿਸੇ ਦੇ ਥਣਾਂ ਦੇ ਵਿੱਚ ਪ੍ਰੋਬਲਮ ਹੋਵੇ ਤੇ ਕੋਈ ਭਰਾ ਦੂਰੋਂ ਨੇੜਿਓਂ ਆ ਜਾਏ, ਠੀਕ ਹੈ ਜੀ, ਇੱਥੇ ਆਣ ਕੇ ਖਰਾਬ ਹੋਵੇ, ਉਹ ਗੱਲਬਾਤ ਨਹੀਂ ਹੈਗੀ। ਦੁੱਧ ਪੰਦਰਾਂ ਕਿਲੋ ਕਿਹਾ ਤੇ ਪੰਦਰਾਂ ਕਿਲੋ ਦੀ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਤੇ ਚਵਾ ਚਬੂ ਦੀ ਚੰਗੀ ਤੁਹਾਨੂੰ ਦੱਸ ਦਿੱਤੀ ਆ ਤੇ ਬਗੈਰ ਬੱਚੇ ਤੋਂ ਆ। ਹਰਜੀਤ ਦੇ ਦਾਂਗੇ ਕਿੰਨੇ ਦੀ ਹੈ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀਏ ਇਹਦੇ ਬਰਾਬਰ ਹੀ ਦੇ ਦਾਂਗੇ, ਪੰਤਾਲੀ ਹਜ਼ਾਰ ਚ ਮਾਨਤਾ ਨਹੀਂ ਇਹਦਾ ਕਰ।
ਪੰਤਾਲੀ ਦੀ,
ਹਾਂਜੀ, ਕਿਉਂਕਿ ਇੱਕੇ ਰਿਪੋਰਟਿੰਗ ਉਤਰੀਏ ਫਾਇਦਾ ਕੋਈ ਨਹੀਂ ਆ।
ਠੀਕ ਆ।
ਹਾਂ, ਪੰਤਾਲੀ ਹਜ਼ਾਰ ਚ ਮਾਨਤਾ ਨਹੀਂ ਇਹਦਾ ਕਰ ਦਾਂਗੇ।
ਚਲੋ ਜੀ, ਲਓ ਵੀ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਨ ਹੋ ਜਾਊਗਾ, ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ। ਸੋ ਨਗ ਸਾਫ ਸੁਥਰੇ ਆ, ਚੰਗੇ ਪਸ਼ੂ ਆ, ਬਾਕੀ ਇਹ ਵੀ ਨਹੀਂ ਹੈਗਾ ਗਾ ਵੀ ਲਸੇਰੇ ਆ। ਸੋ ਜਿੰਨੇ ਵੀ ਆ ਰੱਜੇ ਪੁੱਜੇ ਆ, ਪੂਰੇ ਫਿੱਟ ਪਾਟ ਆ, ਬਾਡੀ ਬੁੱਡੀ ਬਣਤਰ ਤੁਸੀਂ ਵੇਖ ਹੀ ਲਈ ਪਸ਼ੂਆਂ ਦੀ, ਬਾਡੀ ਬੁੱਡੀ weight ਪੂਰਾ ਇਹਨਾਂ ਨਗਾਂ ਦਾ। ਸੋ ਇਹ ਅੱਜ ਤਿੰਨ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਇੱਕ ਬਿਲਕੁਲ ਸੱਜਰ ਤਾਜੀ ਸੂਈ ਆ ਜਿਹੜੀ ਆਪਾਂ ਤੁਹਾਨੂੰ ਸ਼ਾਹੀਵਾਲ ਅੰਗ ਦੇ ਵਿੱਚ ਇਹ ਕ੍ਰੋਸ ਵੈੜ ਦਿਖਾਈ ਆ। ਬਾਕੀ ਇਹ ਵੀ ਤੁਸੀਂ ਵੇਖ ਸਕਦੇ ਜੇ ਵੀ ਥੱਲੇ ਥੁੱਲੇ ਬੜੀ ਖਬਰਦਾਰ ਆ, ਠੰਡੀ ਧੀਰੀ ਆ, ਸੀਲ ਸਲਾਗਾ, ਇਹ ਨਹੀਂ ਵੀ ਕੋਈ ਡਰ ਦੇ ਡੋਕਰ ਤੇ ਇੱਕ ਵਾਰੀ ਹੱਥ ਲਾਇਆ ਤੇ ਬਾਅਦ ਚ
ਸੰਧੂ ਸਾਹਿਬ ਇਹ ਅੱਜ ਦੁਪਹਿਰੇ ਨਵਾਈ ਆ ਤੇ ਕਰਮ ਵਾਲੀ ਐ ਕਰ ਕਰ ਨਵਾਈ ਆ,
ਆ ਤੇ ਲੱਤ ਚੁੱਕਣ ਦਾ ਪਤਾ ਹੀ ਨਹੀਂ।
ਮਤਲਬ ਨਹੀਂ ਰਾਤ ਚੁੱਕ ਦੇ ਦੇ।
ਠੀਕ ਆ, ਲੈ ਵੀ ਹਰਜੀਤ ਵੀਰੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂਜੀ ਸੰਧੂ ਸਾਹਿਬ ਨੰਬਰ ਆਪਣਾ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ, ਅਠਾਨਵੇਂ ਇੱਕ ਇਕਵੰਜਾ ਸੱਤਰ ਇੱਕ ਸੌ ਚੌਂਹਠ।
ਠੀਕ ਆ ਭਰਾ, ਮਿਹਰਬਾਨੀ।
ਹਾਂਜੀ
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ, ਠੀਕ ਆ ਜੀ। ਸੋ ਹਰੀਕੇ ਪੱਤਣ ਤੋਂ ਤਕਰੀਬਨ ਕੋਈ ਦੋ ਕਿਲੋਮੀਟਰ ਲਾ ਲਓ, ਢਾਈ ਕਿਲੋਮੀਟਰ ਲਾ ਲਓ ਦੂਰੀ ਆ ਪਿੰਡ ਬੁਰਜ ਦੇਵਾ ਸਿੰਘ ਦੀ। ਤੇ ਹਰੀਕੇ ਪੱਤਨ ਤੋਂ ਦੋਸਤੋ ਇੱਕ ਸੜਕ ਨਿਕਲਦੀ ਆ ਪ੍ਰਿੰਗੜੀ ਪੱਟੀ ਨੂੰ ਜਾਂਦੀ ਆ। ਇਸੇ ਸੜਕ ਤੋਂ ਤੁਸੀਂ ਜਦੋਂ ਉਤਰੋਗੇ, ਠੀਕ ਹੈ ਜੀ, ਹਰੀਕੇ ਪੱਤਨ ਤੋਂ ਤਕਰੀਬਨ ਬਾਹਰ ਬਾਈਪਾਸ ਤੋਂ ਤਕਰੀਬਨ ਅੱਧਾ ਕਿਲੋਮੀਟਰ ਕਿਲੋਮੀਟਰ ਤੁਹਾਨੂੰ ਆਉਣਾ ਪਵੇਗਾ। ਤਾਂ ਇੱਟਾਂ ਵਾਲਾ ਭੱਠਾ, ਉੱਥੋਂ ਬਿਲਕੁਲ ਇੱਕ ਬੋਰਡ ਲੱਗਾ ਬੁਰਜ ਦੇਵਾ ਸਿੰਘ ਦਾ। ਵੈਸੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ। ਮਿਲਦਾ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।